ਲੱਲ ਕੰਗਨਾ ਰਣੋਤ ਦੇ ਲਪੇੜਾ ਵੱਜਦਾ ਜੱਟியே ਪੰਜਾਬ ਦੀ ਹੱਤ ਕਰਵਾਤੀ ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ ਤੇ ਉਸੇ ਦੇ ਉੱਤੇ ਇਸ ਨੌਜਵਾਨ ਵੀਰ ਹੈਰੀਤਨੋਆ ਵੱਲੋਂ ਇੱਕ ਗੀਤ ਸੋਸ਼ਲ ਮੀਡੀਆ ਤੇ ਛੱਡਿਆ ਜਾਂਦਾ ਦਿੱਲੀ ਤੱਕ ਪਹੁੰਚ ਗਈ ਆਵਾਜ਼ ਮਿੱਤਰੋ ਚੰਡੀਗੜ੍ਹ ਫਿਰ ਸਾਰਾ ਥਾਣਾ ਭੱਜਿਆ ਜਿਹੜੀ ਵਰਲਡਿੰਗ ਸੀ ਕੰਗਣਾ ਰਣਵਤ ਦੀ ਉਹ ਬਹੁਤ ਟਾਈਮ ਤੋਂ ਚੱਭ ਰਹੀ ਸੀ ਕਿ ਸਾਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ ਬੜੇ ਕਲਾਕਾਰਾਂ ਨੇ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਗੱਲ ਬਣੀ ਪਰ ਜਿਹੜੀ ਕੱਲ ਗੱਲ ਬਣੀ ਉਹਨੇ ਤੇ ਰੂਹ ਖੋਜ ਕਰਤੀ ਕਿਵੇਂ ਮਾਹੌਲ ਬਣਿਆ ਕਿਸੇ ਦੋਸਤ ਨੇ ਤੁਹਾਨੂੰ ਸਲਾਹ ਦਿੱਤੀ ਜਦ ਤੁਹਾਡੇ ਮਾਈਂਡ ਦੇ ਵਿੱਚ ਆ ਗਿਆ ਕਿ ਇਹ ਗੀਤ ਗਾਓ ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹੁੰਦੇ ਆਰ ਮਿੱਤਰੂ ਅੱਜ ਸੁਣਿਆ ਜਿੱਤ ਕੇ ਲਪੇੜਾ ਵੱਜਿਆ ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹੁੰਦੇ ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ ਪਹਿਲੀ ਵਾਰੀ ਵੇਖਿਆ ਲਫੇੜਾ ਵਜਿਆ ਅੱਜ 10 ਮਿੰਟ ਸਾਰਾ ਕਾਣਾ ਤਿਆਰ ਕਰਕੇ ਮੈਂ ਪੇਸ਼ ਕਰਤਾ ਤੇ ਲੋਕ ਮੈਨੂੰ ਸਵਾਲ ਕਰ ਰਹੇ ਵੀ ਲੱਗਦਾ ਕੁਲਵਿੰਦਰ ਕੋਰ ਨੇ ਤੁਹਾਨੂੰ ਪਹਿਲਾਂ ਦੱਸਿਆ ਹੈ ਮੈਂ ਮਾਰਦਾ ਜਸ ਸੁਣਿਆ ਕਿ ਜਿੱਤ ਕੇ ਲਫੇੜਾ ਵਜਿਆ ਵੀ ਲੋਕ ਉਹਨli ਦੱਸਦੇ ਆ ਵੀ ਉਸ ਆਰਮੀ ਦੀ ਜਾਣਦੀ ਆ ਬਹੁਤ ਵੱਡੀਆਂ ਵੱਡੀਆਂ ਨਾਲ ਨੂੰ ਮਤਲਬ ਉਹ ਪ੍ਰੈਕਟਿਸ ਵੀ ਕਰਦੀ ਆ ਪਿੰਦੀ ਆ ਪਰ ਉਹ ਕੁੜੀ ਨੇ ਉਸ ਚੀਜ਼ ਨੂੰ ਲੱਤ ਮਾਰ ਕੇ ਆਪਣੀ ਕਿਸਾਨੀ ਦੀ سپورਟ ਐਵੇਂ ਕੀਤੀ ਕਿ ਮਜ਼ਾ ਆ ਗਿਆ ਆਮ ਕਰਕੇ ਕਹਿੰਦੇ ਵੀ ਇਹ ਮੈਚ ਫਿਕਸ ਹੁੰਦਾ ਹੈ ਇਹ ਕਿੱਥੇ ਗਾਣਾ ਫਿਕਸ ਪਿਆ ਨਹੀਂ ਸੀ ਗਾਣਾ ਜਿਸ ਗਵਿੰਦਰ ਗੌਰ ਭਾਣ ਨੇ ਪਹਿਲਾਂ ਫੋਨ ਕਰ ਦਿੱਤਾ ਸੀ ਵੀ ਅੱਜ ਗਾਣਾ ਤਿਆਰ ਕਰੋ ਮੈਂ ਥੱਪੜ ਮਾਰਨ ਲੱਗੀ ਉਹ ਤਰ੍ਹਾਂ ਗਾਣਾ ਯਾਰ ਕਿਹੜੀ ਮਰੀ ਪਛਾਣ ਹੁਣ ਢੋਲੀ ਢੋਲੀ ਪੜ ਰਹੀ ਹੈ ਔਰ ਇਸੇ ਕਰਕੇ ਪੜ ਰਹੀ ਹੈ ਕਿ ਮੈਂ ਮੁਰਜਿਆ ਤੇ ਕੀਚ ਗੋਣਾ ਜਿੱਦਾਂ ਵੀ ਕੋਈ ਨਾਲ ਪਿੱਛੇ ਜੇ ਅਮਰਤਪਾਲ ਜੀ ਦੇ ਗਾਇਆ ਸੀ ਫਿਰ ਸਰਪਜੀਤ ਸਿੰਘ ਦੇ ਗਾਇਆ ਕਕਲੀ ਕਲੀਰਦੀ ਕਾਲਿਆ ਜ਼ਮੀਰ ਦੀ ਕਰਦੀ ਸਪੋਰਟ ਆ ਸਰਪਜੀਤ ਵੀਰ ਦੀ ਨਕਲਾਕਾਰ ਦਿਸਦੇ ਲੱਗਦਾ ਏ ਵੇਖ ਕੇ ਕੀ ਸਿੱਟੀ ਕਾਲ ਜੇ ਨੂਚੀਰ ਦੀ ਵਿੱਕਲੀ ਕਲੀਰ ਦੀ ਗੱਲ ਆ ਜਮੀਰ ਦੀ ਕਰਨੀ ਸਪੋਰਟ ਆ ਸਰਪਚੀਤ ਵੀਰ ਦੀ ਕਿਤੇ ਜਿਹੜੇ ਤੁਸੀਂ ਪਹਿਚਾਨ ਤੁਸੀਂ ਮੰਨਦੇ ਹੋ ਕਿਹੜੇ ਗੀਤ ਨੇ ਤੁਹਾਨੂੰ ਦੋਈ ਤੇ ਕਹਿ ਸਕਦੇ ਲਪੇੜੇ ਇਸ ਲਪੇੜੇ ਵਾਲੇ ਨਹੀਂ ਲਪੇੜੇ ਤੋਂ ਹੀ ਮੈਂ ਕੈਸਾ ਲਪੇੜੇ ਵਾਲਾ ਕਲਾਕਾਰ ਕਹਿ ਦਿੰਦੇ ਕੋਈ ਕੋਈ ਕਹੀ ਜਾਂਦੇ ਬੜਾ ਕੁਝ ਕਹੀ ਜਾਂਦੇ ਆ ਜਿਵੇਂ ਘੰਟੀ ਇਸ ਇੰਟਰਵਿਊ ਨੂੰ ਭੈਣ ਕੁਲਵਿੰਦਰ ਕੌਰ ਸੁਣਦੇ ਹੋਣ ਕੁਝ ਕੀ ਕਹੋਗੇ ਇਹ ਤੇ ਪੈਣ ਨੂੰ ਇਹੀ ਹੈ ਕਿ ਘਬਰੌਣਾ ਨਿਕਾ ਬਹੁਤ ਵੱਡਾ ਕੰਮ ਕਰਦਾ ਹੈ ਤਾਂ ਸਨੈਰੀ ਅਖਰਾਂ ਤੇ ਲਿਖਿਆ ਜਾਊਗਾ ਕਦੀ ਯਾਦ ਕਰਿਆ ਕਰਦੇ ਕਿ ਵੀ ਸਾਡੀ ਇੱਕ ਬੀਬੀ ਹੁੰਦੀ ਸੀ ਉਹਨੇ ਲਫੇੜਾ ਮਾਰਿਆ ਸੀ ਤੇ ਬਹੁਤ ਵੱਡੀ ਗੱਲ ਹੈ ਜੀ ਇਹ ਇਤਿਹਾਸ ਕੋਈ ਕੋਈ ਬਣਾਉਂਦਾ ਹੁੰਦਾ ਹੈ ਰੋਜ਼ ਰੋਜ਼ ਇੰਨੀ ਇਹੋ ਜੀਆਂ ਜੰਮਦੀਆਂ ਬਹੁਤ ਬੀਏ ਕੰਮ ਤੇ ਉਸ ਤੋਂ ਬਾਅਦ ਉਸ ਨੇ ਫੇਰ ਜਿਹੜਾ ਜ਼ਹਿਰ ਆਲ ਦੇ ਤੋਂ ਉਗਲ ਗਿਆ ਨੇ ਫੇਰ ਕਿਹਾ ਪੰਜਾਬ ਦੇ ਵਿੱਚ ਅੱਤਵਾਦ ਪੰਜਾਬ ਦੇ ਵਿੱਚ ਉਗਰਬਾਨ ਤੇ ਰੋ ਰਿਹਾ ਹੈ ਕੰਦਨਾਂ ਦਾ ਦਿਮਾਗ ਖਰਾਬ ਹੋਇਆ ਹੈ ਮੇਰੇ ਖਿਆਲ ਚ ਇੱਕ ਇੱਕ ਘੱਟ ਮਾਰਿਆ ਦੋ ਤਿੰਨ ਲਾ ਦਿਂਦੀ ਹੁਣੇ ਮੈਨੂੰ ਆਰਐਸ ਦੀ ਰਿਪੋਰਟ ਆ ਵੀ ਉਹਨਾਂ ਨੂੰ ਉਹਨਾਂ ਦੀ ਜੋਬ ਤੋਂ ਵੀ ਡਿਸਮਿਸ ਕਰਤਾ ਹੈ ਜਾਂ ਉਹਨਾਂ ਤੇ ਐਫੇਅਰ ਕਰਾਤੀ ਹੈ ਤੇ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਦੋਏਗੀ ਇੱਥੇ ਆਏ ਜੇ ਉਥੋਂ ਕੋਈ ਗੱਲ ਹੋਵੇ ਪੰਜਾਬ ਦੇ ਵਿੱਚ ਉਹਨਾਂ ਨੂੰ ਹਾਈ ਪੋਸਟ ਤੇ ਕੋਈ ਨੌਕਰੀ ਮਿਲਣੀ ਚਾਹੀਦੀ ਹੈ ਔਰ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਮੈਂ ਹਰਪਾਲ ਸਿੰਘ ਸੁਲਾਮਪ ਜੀ ਦਾ ਸਵਾਗਤ ਕਰ ਰਹਾ ਪੰਜਾਬੀ ਇੰਡਸਟਰੀ ਬਾਕਮਾਲ ਹੈ ਜਿੱਥੇ ਹੀ ਰਾਤ ਤੋਂ ਰਾਤ ਕੀ ਕਰਦੇ ਨੇ ਇਹ ਪਤਾ ਨਹੀਂ ਹੈ ਇਹ ਇਸੇ ਤਰ੍ਹਾਂ ਅ ਕੱਲ ਕੰਗਨਾ ਰਣੌਤ ਦੇ ਲਫੇੜਾ ਵੱਜਦਾ ਤੇ ਉਸੇ ਦੇ ਉੱਤੇ ਇਸ ਨੌਜਵਾਨ ਵੀਰ ਹੈਰਿੰਤਨੋਆ ਵੱਲੋਂ ਇੱਕ ਗੀਤ ਆ ਸੋਸ਼ਲ ਮੀਡੀਆ ਤੇ ਛੱਡਿਆ ਜਾਂਦਾ ਹੈ ਇਸ ਨੂੰ ਮਿਲੀਅਨਸ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ ਅੱਜ ਉਹ ਸਾਡੇ ਨਾਲ ਨੇ ਆਪਾਂ ਗੱਲਬਾਤ ਕਰਦੇ ਹਾਂ ਪੁੱਛਦੇ ਹਾਂ ਵੀ ਏਡੀ ਜਲਦੀ ਫੁਰਿਆ ਤੇ ਫੁਰਿਆ ਕਿਵੇਂ ਕੀਤਾ ਪਹਿਲੇ ਆਪਾਂ ਕਰੀਏ ਸਵਾਗਤ ਹਾਂਜੀ ਹਰੀ ਜੀ ਤੁਹਾਡਾ ਪੰਜਾਬੀ ਲੋਕ ਚੈਨਲ ਵਿੱਚ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਤੁਹਾਡਾ ਬਾਕੀ ਜਿਵੇਂ ਭਾਜੀ ਹੁਣਾਂ ਨੇ ਦੱਸਿਆ ਕਿ ਗੀਤ ਪਾਰੇ ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਮੈਂ ਤਾਂ ਦੇਖੋ ਜਿਵੇਂ ਮੇਰੇ ਕੋਲ ਖਬਰ ਆਈ ਸੀ ਤੇ ਮੈਂ ਬੈਠਾ ਸੀਗਾ ਤੇ ਇੱਕ ਰੱਬ ਵੱਲੋਂ ਹੀ ਜੇ ਕਹੀਏ ਨਾ ਕੋਈ ਗੱਲ ਦਿਮਾਗ 'ਚ ਆ ਜਾਂਦੀ ਹੈ ਕਿਉਂਕਿ ਉਹਨਾਂ ਦੇ ਜਿਹੜੀ ਵਰਲਡਿੰਗ ਸੀ ਕੰਗਣਾ ਰਣਵਤ ਦੀ ਉਹ ਬਹੁਤ ਟਾਈਮ ਤੋਂ ਚੱਭ ਰਹੀ ਸੀ ਤੁਹਾਨੂੰ ਕਿ ਸਾਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ ਬੜੇ ਕਲਾਕਾਰਾਂ ਨੇ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਗੱਲ ਬਣੀ ਪਰ ਜਿਹੜੀ ਕੱਲ ਗੱਲ ਬਣੀ ਉਹਨੇ ਤੇ ਰੂਹ ਖੋਜ ਕਰਤੀ ਇਹ ਰੂਹ ਚੋਂ ਹੀ ਗੀਤ ਨਿਕਲਿਆ ਹੋਇਆ ਹੈ ਰੂਹ ਰੂਹ ਦੀ ਗੱਲ ਹੈ ਤੇ ਤੁਹਾਨੂੰ ਸਾਰਿਆਂ ਨੂੰ ਤਾਂ ਹੀ ਪਸੰਦ ਆ ਰਿਹਾ ਅੱਜ ਦੱਸੋ ਵੀ ਬਣਿਆ ਕਿਵੇਂ ਉਸ ਵੇਲੇ ਤੁਸੀਂ ਕਿੱਥੇ ਬੈਠੇ ਸੀ ਕਿਵੇਂ ਮਾਹੌਲ ਬਣਿਆ ਕਿਸੇ ਦੋਸਤ ਨੇ ਤੁਹਾਨੂੰ ਸਲਾਹ ਦਿੱਤੀ ਜਾਂ ਤੁਹਾਡੇ ਮਾਈਂਡ ਦੇ ਵਿੱਚ ਆ ਗਿਆ ਕਿ ਇਹ ਗੀਤ ਗਾਓ ਲੋਕਾਂ ਨੂੰ ਤਾਂ ਪੈਂਦੇ ਹੁੰਦੇ ਆਰ ਮਿੱਤਰੋ ਅੱਜ ਸੁਣਿਆ ਜਿੱਤ ਕੇ ਲਫੇੜਾ ਵੱਜਿਆ ਵੀ ਇਹ ਦੱਸੋ ਵੀ ਇਹ ਮਾਈਂਡ ਦੇ ਵਿੱਚ ਆਇਆ ਕਿਵੇਂ ਤੇ ਕਦੋਂ ਆਇਆ ਭਾਜੀ ਇਹ ਜਿਵੇਂ ਮੈਂ ਇੱਥੇ ਸਟੂਡੀਓ 'ਚ ਹੀ ਬੈਠਾ ਸੀਗਾ ਤੇ ਮੇਰਾ ਸਾਰਾ ਦਿਨ ਇੱਥੇ ਨਿਕਲ ਜਾਂਦਾ ਮੇਰਾ ਆਪਦੇ ਸਟੂਡੀਓ 'ਚ ਮਿਊਜ਼ਿਕ ਆਪ ਹੀ ਕਰਦਾ ਸਾਰਾ ਕੁਝ ਆਪ ਹੀ ਕਰਦਾ ਤੇ ਜਿੱਦਾਂ ਉਹ ਨਿਊਜ਼ ਚੱਲ ਰਹੀ ਸੀ ਤੇ ਮੈਨੂੰ ਲੱਗਿਆ ਵੀ ਇਹ ਤੇ ਕੁੜੀ ਦਾ ਹੌਸਲਾ ਵਧਾਉਣਾ ਚਾਹੀਦਾ ਵੀ ਬੜੀ ਵੱਡਾ ਸਟੈਪ ਚੱਕਿਆ ਇਹਨਾਂ ਨੇ ਜੇ ਇੰਨੀ ਵੱਡੀ ਇੱਕ ਪੋਸਟ ਹੈ ਇਹ ਬੜੀ ਔਖੀ ਮਿਲਦੀ ਹੈ ਜਿਹੜੀ ਪੋਸਟ ਉਸ ਦੇ ਉਹ ਐਸ ਟਾਈਮ ਸੀਗੇ ਵੀ ਲੋਗ ਉਹ ਲਈ ਦਰਸਦੇ ਆ ਵੀ ਉਸ ਆਰਮੀ ਜੇ ਜਾਣ ਲਈ ਆ ਬਹੁਤ ਵੱਡੀਆਂ-ਵੱਡੀਆਂ ਉਹਨਾਂ ਨੂੰ ਮਤਲਬ ਪ੍ਰੈਕਟਿਸ ਵੀ ਕਰਨੀਆਂ ਪੈਂਦੀਆਂ ਪਰ ਉਹ ਕੁੜੀ ਨੇ ਉਸ ਚੀਜ਼ ਨੂੰ ਲੱਤ ਮਾਰ ਕੇ ਆਪਣੀ ਕਿਸਾਨੀ ਦੀ سپورਟ ਐਵੇਂ ਕੀਤੀ ਕਿ ਮਜ਼ਾ ਆ ਗਿਆ ਤੇ ਉਹ ਚੀਜ਼ ਲਈ ਫਿਰ ਮੇਰੇ ਅਸੀਂ 뮤직 ਕਰ ਰਿਹਾ ਸੀ ਮੈਂ ਇਕੱਲਾ ਹੀ ਸੀ ਕੋਈ ਹਾਇਰ ਤਾਂ ਕੋਈ ਨਹੀਂ ਸੀ ਕੋਲ ਪਰ ਮੈਂ ਜੋ ਮੇਰੇ ਵਰਲਡਿੰਗ ਆਈ ਮੈਂ ਉਦੋਂ ਰਿਕਾਰਡ ਕੀਤੀ ਨਾਲ ਦੀ ਨਾਲ ਤੇ ਉਹ ਵੀ ਮੈਂ ਪਾਤੀ ਕੋਈ ਜ਼ਿਆਦਾ ਵੀਡੀਓ ਤੇ ਮੈਂ ਕੀਤਾ ਨਹੀਂ ਕੰਮ ਵੀ ਨਹੀਂ ਕੀਤਾ ਮੈਂ ਕੱਲ 10 ਮਿੰਟ ਵਿੱਚ ਸਾਰਾ ਗਾਣਾ ਤਿਆਰ ਕਰਕੇ ਮੈਂ ਪੇਸ਼ ਕਰਤਾ ਤੇ ਲੋਕ ਮੈਨੂੰ ਸਵਾਲ ਕਰ ਰਹੇ ਵੀ ਲੱਗਦਾ ਕੁਲਵਿੰਦਰ ਗੌਰ ਨੇ ਤੁਹਾਨੂੰ ਪਹਿਲਾਂ ਦੱਸਿਆ ਐ ਕਿ ਮੈਂ ਮਾਰਾਂ ਤੁਸੀਂ ਗਾਣਾ ਸਾਡੇ ਸਾਡੇ ਵੀ ਇਹ ਜਿਵੇਂ ਆਮ ਕਰਕੇ ਕਹਿੰਦੇ ਜੀ ਇਹ ਮੈਚ ਫਿਕਸ ਹੁੰਦਾ ਹੈ ਇਹ ਕਿਤੇ ਗਾਣਾ ਫਿਕਸ ਤਾਂ ਨਹੀਂ ਸੀ ਗਾਣਾ ਕਿਤੇ ਗਾਣਾ ਫਿਕਸ ਸੀ ਕੁਲਵਿੰਦਰ ਗੌਰ ਭਾਣ ਨੇ ਪਹਿਲਾਂ ਫੋਨ ਕਰਕੇ ਦਿੱਤਾ ਸੀ ਵੀ ਤੁਸੀਂ ਗਾਣਾ ਤਿਆਰ ਕਰੋ ਮੈਂ ਧੱਪਣ ਮਾਰਨ ਲੱਗਿਆ ਉਹਤੋਂ ਗਾਣਾ ਯਾਰ ਇਹ ਇਦਾਂ ਕਰੋ ਪਹਿਲੇ ਸਾਡੇ ਦਸ਼ਕਾਂ ਨੂੰ ਉਹ ਗੀਤ ਤੁਸੀਂ ਹੁਣ ਸੁਣਾ ਕੇ ਜਿਹੜੇ ਚੰਦ ਬੋਲ ਸੁਣਾਓਗੇ ਪਲੀਜ਼ ਹਾਂਜੀ ਮੈਂ ਉਸ ਗੀਤ ਉਹਦੀਆਂ ਮੈਂ ਤੁਹਾਨੂੰ ਲੈਣਾ ਸੁਣਾਣਾ ਜੀ ਉਹ ਗੀਤ ਭਾਜੀ ਜਿੱਦਾਂ ਆਪਾਂ ਤਿਆਰ ਕੀਤਾ ਸੀਗਾ ਉਹ ਮੈਂ ਤੁਹਾਨੂੰ ਇੱਕ ਵਾਰੀ ਸੁਣਾਉਣਾ ਵਾ ਹਾਂਜੀ ਪਲੀਜ਼ ਉਹ ਜੱਟੀਏ ਪੰਜਾਬ ਦੀ ਏ ਹੱਥ ਕਰਵਾਦੀ ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਦੀ ਦਿੱਲੀ ਤੱਕ ਪਹੁੰਚ ਗਈ ਆਵਾਜ਼ ਬਿੱਤਰੋ ਚੰਡੀਗੜ੍ਹ ਫਿਰੇ ਸਾਰਾ ਥਾਣਾ ਭਜਿਆ ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ ਪਹਿਲੀ ਵਾਰੀ ਸੁਣਿਆ ਲਫੇੜਾ ਵਜਿਆ ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ ਪਹਿਲੀ ਵਾਰੀ ਵੇਖਿਆ ਲਫੇੜਾ ਵਜਿਆ ਬਾਕੀ ਕੀ ਬਾਤ ਹੈ ਜੀ ਇਹ ਚੀਜ਼ ਭਾਈ ਬੜਾ ਪਸੰਦ ਕੀਤਾ ਲੋਕਾਂ ਨੇ ਥੋੜੇ ਸਮੇਂ ਤੁਸੀਂ ਜਿਹੜੇ ਚਾਰ ਕੋ ਲੈਣਾ ਲਿਖ ਕੇ ਗਾਇਆ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀਆਂ ਇਹ ਅਸੀਂ ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਇਹ ਗੀਤ ਪੂਰਾ ਬਣੇਗਾ ਤੇ ਇਸ ਨੂੰ ਪ੍ਰੋਪਰ ਰੂਪ ਦੇ ਵਿੱਚ 뮤직 ਦੇ ਵਿੱਚ ਇਸ ਨੂੰ ਤੁਸੀਂ ਹਾਂਜੀ ਹਾਂਜੀ ਉਹ ਜਿੱਦਾਂ ਹੁਣ ਗੀਤ ਵਾਇਰਲ ਹੋਇਆ ਉਸ ਤੋਂ ਬਾਅਦ ਕਾਫੀ ਕੰਪਨੀਆਂਸ ਤੇ ਜਾਂ 뮤జిక్ ਡਾਇਰੈਕਟਰ ਦੇ ਫੋਨ ਆ ਰਹੇ ਨੇ ਤੇ ਮੇਰੇ ਕੋ ਗਾਣਾ ਹਜੇ ਲਿਖਿਆ ਨਹੀਂ ਪਿਆ ਪੂਰਾ ਤੇ ਅੱਜ ਕੋਸ਼ਿਸ਼ ਕਰਕੇ ਪੂਰਾ ਲਿਖ ਕੇ ਰਿਕਾਰਡ ਕਰਦੇ ਜਲਦੀ ਪੂਰਾ ਕਰ ਦਿੰਦੇ ਇਹਨੂੰ ਅਸੀਂ ਤਾਂ ਅੱਗੇ ਤੁਸੀਂ ਇਸ ਤਰ੍ਹਾਂ ਦੇ ਗੀਤ ਵਗੈਰਾ ਲਿਖਦੇ ਰਹਿੰਦੇ ਹੋ ਜੀ हां जी मैंने मतलब कि जे करिए गल के जेडी मेरी पहचान ਹੁਣ ਹੌਲੀ ਹੌਲੀ ਬਣ ਰਹੀ ਆ ਉਹ ਇਸੇ ਕਰਕੇ ਬਣ ਰਹੀ ਆ ਕਿ ਮੈਂ ਮੁੱਦਿਆਂ ਤੇ ਗੀਤ ਗਾਉਣਾ ਜਿੱਦਾਂ ਵੀ ਕੋਈ ਪਿੱਛੇ ਜੇ ਅੰਮ੍ਰਿਤਪਾਲ ਜੀ ਦੇ ਗਾਇਆ ਸੀ ਫਿਰ ਸਰਬਜੀਤ ਸਿੰਘ ਤੇ ਗਾਇਆ ਫਿਰ ਜਿੱਦਾਂ ਵੀ ਕੋਈ ਵੀ ਮੁੱਦਾ ਪੰਜਾਬ 'ਚ ਹੁੰਦਾ ਹੈ ਅੰਸਰਾ ਜਾਂਸ ਨੇ ਕਿਸਾਨਾਂ ਬਾਰੇ ਬੋਲਿਆ ਸੀ ਉਹਦੇ ਉੱਤੇ ਗਾਇਆ ਸੀ ਤੇ ਉਹ ਚੀਜ਼ ਬਹੁਤ ਚੱਲੀ ਸੀਗੀ ਤੇ ਉਹ ਹਾਂ ਇਸ ਤਰ੍ਹਾਂ ਦੇ ਤੁਸੀਂ ਕਰੰਟ ਟਾਪਿਕ ਦੇ ਉੱਤੇ ਕਰਦੇ ਗਾਓ ਹਾਂ ਜੀ ਹਾਂ ਜੀ ਜਦ ਜਿਵੇਂ ਕਰੰਟ ਟਾਪਿਕ ਦੇ ਉੱਤੇ ਕਰਦੇ ਹੋ ਸਫਤ ਸਲਾਹ ਵੀ ਬਹੁਤ ਹੁੰਦੀ ਹੈ ਤੇ ਫਿਰ ਤੁਹਾਨੂੰ 네ਗੇਟਿਵਿਟੀ ਵੀ ਮਿਲਦੀ ਹੈ ਕਿ ਨਹੀਂ ਕੋਈ ਜਿਆਦਾ ਨੇਗੇਟਿਵਿਟੀ ਨੇਗੇਟਿਵਿਟੀ ਤੇ ਮੇਰੇ ਖਿਆਲ ਚ ਆਪਾਂ ਕਹਿ ਲਈਏ 10% ਹੀ ਹੈ 90% ਸਪੋਰਟ ਹੀ ਮਿਲਦੀ ਹੈ ਹਾਂਜੀ ਕਹਿੰਦਾ ਜਿਹੜੇ ਤੁਹਾਡੀ ਪਛਾਣ ਤੁਸੀਂ ਮੜਦੇ ਹੋ ਕਿਹਨੇ ਕੀਦ ਨੇ ਤੁਹਾਨੂੰ ਦਵਾਈ ਤੇ ਕਹਿ ਸਕਦੇ ਆ ਲਫੇੜੇ ਇਸ ਲਫੇੜੇ ਵਾਲੇ ਨਹੀਂ ਤੋ ਲਫੇੜੇ ਤੋਂ ਹੀ ਮੈਂ ਕੈਸਾ ਲਫੇੜੇ ਵਾਲਾ ਕਲਾਕਾਰ ਕਹਿ ਦਿੰਦੇ ਕਈ ਕੋਈ ਕਹੀ ਜਾਂਦੇ ਬੜਾ ਕੁਝ ਕਹੀ ਜਾਂਦੇ ਆ ਕੋਈ ਮਤਲਬ ਕਿੰਦਾ ਦਾ ਨਾਮ ਲਾਈ ਜਾਂਦੇ ਪਰ ਹਾਂ ਜੇ ਮੈਂ ਪਛਾਣ ਦੀ ਗੱਲ ਕਰਾਂ ਜੇ ਪ੍ਰੋਪਰ ਪਛਾਣ ਦੀ ਗੱਲ ਕਰਾਂ ਤੇ ਇਸ ਗੀਤੋ ਹੀ ਬਣੀ ਆ ਅੱਛਾ ਜੀ ਤੁਸੀਂ ਜਿਹੜਾ ਇਸ ਤੋਂ ਪਹਿਲੇ ਕੋਈ ਬਹੁਤ ਬਾ ਕਮਾਲ ਵੈਸੇ ਦਾ ਜਿਹੜੇ ਜਿਸ ਨੇ ਰਥੇ ਹੁੰਦੇ ਗੀਤ ਮਿਊਜ਼ਿਕ ਤਿਆਰ ਕੀਤਾ ਉਹਦੇ ਲਈ ਸਾਰੇ ਦਿਲ ਦੇ ਬਹੁਤ ਕਲੋਜ਼ ਹੁੰਦੇ ਆ ਬਹੁਤ ਨੇੜੇ ਹੁੰਦੇ ਆ ਪਰ ਤੁਸੀਂ ਇੱਕ ਅੱਧਾ ਹੋਰ ਸੁਣਾ ਸਕਦੇ ਜਿਹੜਾ ਕਿ ਤੁਸੀਂ ਮੰਨੋ ਵੀ ਹਾਂ ਮੇਰਾ ਇਹ ਗੀਤੋ ਬਹੁਤ ਵਾਇਰਲ ਹੋਇਆ ਜਿਵੇਂ ਤੁਸੀਂ ਹਾਂਸ ਅੱਜ ਹਾਂ ਜੀ ਮੈਂ ਵੈਸੇ ਦੀ ਗੱਲ ਕੀਤੀ ਜਾ ਸਰਬਜੀਤ ਵੀਰ ਤੇ ਭਾਈ ਅੰਮ੍ਰਿਤਪਾਲ ਸਿੰਘ ਕਿੰਨਾ ਵਿੱਚੋਂ ਕਿਸੇ ਇੱਕ ਦੇ ਨਾਲ ਸਬੰਧ ਜਿਹੜਾ ਤੁਹਾਡੇ ਬਹੁਤ ਜ਼ਿਆਦਾ ਦਿਲ ਦੇ ক্লোਜ਼ ਹੋਵੇ ਭਾਈ ਮੈਂ ਕਿੱਕਲੀ ਜਿਵੇਂ ਕਿੱਕਲੀ ਦਾ ਰਵਾਜ ਚੱਲ ਰਿਹਾ ਸੀ ਪੰਜਾਬ 'ਚ ਬਹੁਤ ਸੀਐਮ ਸੀਐਮ ਸਾਹਿਬ ਨੇ ਪਾਈ ਫਿਰ ਮਜੀਠੀਏ ਨੇ ਪਾਈ ਤੇ ਫਿਰ ਮੈਂ ਕਿਹਾ ਵੀ ਇੱਕ ਕਿੱਕਲੀ ਸਾਨੂੰ ਸਰਬਜੀਤ ਦੇ ਆਕਤਿਵ ਪਾਣੀ ਚਾਹੀਦੀ ਉਹ ਮੈਂ ਪਾਈ ਸੀ ਮੇਰਾ ਨਾਂ ਕਹਿੰਦਾ ਹੋ ਕਿੱਕਲੀ ਕਲੀਰ ਦੀ ਗੱਲ ਅਜ ਮੀਰ ਦੀ ਕਰਨੀ ਸਪੋਰਟ ਆ ਸਰਬਜੀਤ ਵੀਰ ਦੀ ਕਿੱਕਲੀ ਕਲੀਰ ਦੀ ਗੱਲ ਅਜ ਮੀਰ ਦੀ ਕਰਨੀ ਸਪੋਰਟ ਆ ਸਰਪਜੀਤ ਵੀਰ ਦੀ ਨਕਲਾਕਾਰ ਦੱਸਦੇ ਲੱਗਦਾ ਏ ਵੇਖ ਗਏ ਨਕਲਾਕਾਰ ਦੱਸਦੇ ਲੱਗਦਾ ਏ ਵੇਖ ਗਏ ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ چیرਦੀ ਕਿੱਕਲੀ ਕਲੀਰਦੀ ਗੱਲ ਆ ਜ਼ਮੀਰ ਦੀ ਕਰਨੀ ਸਪੋਰਟ ਆ ਸਰਪਜੀਤ ਵੀਰ ਦੀ ਇਹ ਗੀਤ ਨੂੰ ਬੜਾ ਪਿਆਰ ਦਿੱਤਾ ਜੀ ਇਹ ਹੁਣ ਮੇਰਾ ਇੱਕ ਸਵਾਲ ਸਿੱਤਾਨੂੰ ਤੁਹਾਡਾ ਗੀਤ ਨੇਚਰਲੀਆ ਦੇਸ਼ਾਂ-ਵਦੇਸ਼ਾਂ ਦੇ ਵਿੱਚ ਬਹੁਤ ਵਾਇਰਲ ਹੋਇਆ ਜਿਹੜਾ ਲਫੇੜਾ ਹੈਗਾ ਹਾਂਜੀ ਐਕਚੁਅਲੀ ਉਹ ਭੈਣ ਕੋਲ ਵੀ ਸਾਡੀ ਭੈਣ ਕੁਲਵਿੰਦਰ ਕੌਰ ਕੋਲ ਵੀ ਇਹ ਗੀਤ ਆ ਗਿਆ ਹੋਊਗਾ ਜੇ ਤੁਹਾਡੀ ਇਸ ਇੰਟਰਵਿਊ ਨੂੰ ਭੈਣ ਕੁਲਵਿੰਦਰ ਕੌਰ ਸੁਣਦੇ ਹੋਣ ਤੁਸੀਂ ਕੀ ਕਹੋਗੇ ਗੀਤ ਰਾਹੀਂ ਤਾਂ ਤੁਸੀਂ ਉਹਨਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਹੈ ਉਹ ਲਾਈਵ ਦੇ ਵਿੱਚ ਤੁਸੀਂ ਕੀ ਕਹੋਗੇ ਦੇਖੋ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਕਿਸੇ ਵੀ ਗੱਲ ਤੋਂ ਘਬਰਾਣ ਦੀ ਲੋੜ ਨਹੀਂ ਜੀ ਕਿਉਂਕਿ ਪੰਜਾਬ ਦਾ ਦਿਲ ਬਹੁਤ ਵੱਡਾ ਹੈ ਉਹਨੇ ਮੈਨੂੰ ਆਰਈਐਸੀ ਰਿਪੋਰਟਾਂ ਵੀ ਉਹਨਾਂ ਨੂੰ ਉਹਨਾਂ ਦੀ ਜੋਬ ਤੋਂ ਵੀ ਡਿਸਮਿਸ ਕਰਤਾ ਹੈ ਜਾਂ ਉਹਨਾਂ ਤੇ ਐਫੇਅਰ ਕਰਾਤੀ ਹੈ ਤੇ ਮੈਂ ਕੱਲ ਮੇਰੀ ਇੰਟਰਵਿਊ ਹੋ ਰਹੀ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਦਵੇਗੀ ਇੱਥੇ ਆਏ ਜੀ ਉੱਥੋਂ ਕੋਈ ਗੱਲ ਹੁੰਦੀ ਜੇ ਪੰਜਾਬ ਦੇ ਵਿੱਚ ਉਹਨਾਂ ਨੂੰ ਹਾਈ ਪੋਸਟ ਤੇ ਕੋਈ ਨੌਕਰੀ ਮਿਲਣੀ ਚਾਹੀਦੀ ਹੈ ਔਰ ਪੰਜਾਬ ਨੂੰ ਬਹੁਤ ਚੰਗੀ ਤਰ੍ਹਾਂ ਇਸ ਕੁੜੀ ਦੀ ਸਪੋਰਟ ਕਰਨੀ ਚਾਹੀਦੀ ਹੈ ਬਾਕੀ ਤੁਸੀਂ ਦੱਸਿਆ ਹੀ ਮੈਨੂੰ ਕਿ ਬਾਕੀ ਜਿੱਦਾਂ ਜਿੰਨਾ ਵੀ ਜਿਹਦੇ ਕੋ ਹੋ ਰਿਹਾ ਉਹ ਨਹੀਂ ਸਪੋਰਟ ਕਰ ਰਿਹਾ ਤੇ ਭੈਣ ਨੂੰ ਇਹੀ ਹੈ ਕਿ ਘਬਰਾਉਣਾ ਨਹੀਂਗਾ ਬਹੁਤ ਵੱਡਾ ਕੰਮ ਕਰਤਾ ਇਹ ਤਾਂ ਸਿਨੈਰੀ ਅੱਖਾਂ ਚ ਲਿਖਿਆ ਜਾਊਗਾ ਕਦੀ ਯਾਦ ਕਰਿਆ ਕਰਦੇ ਕਿ ਵੀ ਸਾਡੇ ਇੱਕ ਬੀਬੀ ਹੁੰਦੀ ਸੀ ਉਹਨੇ ਲਫੇੜਾ ਮਾਰਿਆ ਸੀ ਤੇ ਬਹੁਤ ਵੱਡੀ ਗੱਲ ਹੈ ਜੀ ਇਹ ਇਤਿਹਾਸ ਕੋਈ ਕੋਈ ਬਣਾਉਂਦਾ ਹੁੰਦਾ ਇੱਕ ਰੋਜ਼ ਰੋਜ਼ ਨਹੀਂ ਇਹੋ ਜਿਹਿਆਂ ਜੰਮਦੀਆਂ ਬਹੁਤ ਵਧੀਆ ਕੰਮ ਕੀਤਾ ਕਿਹ ਦ ਜਦੋਂ ਉਹ ਲਫੇੜਾ ਵੱਜਦਾ ਬੀਬੀ ਕੰਗਨਾ ਦੇ ਤੇ ਉਸ ਤੋਂ ਬਾਅਦ ਉਸ ਨੇ ਫੇਰ ਉਹ ਜਿਹੜੀ ਉਹ ਜ਼ਹਿਰ ਆਲਵੇਜ਼ ਉਗਲਦੀ ਉਹਨੇ ਫੇਰ ਕਿਹਾ ਪੰਜਾਬ ਦੇ ਵਿੱਚ ਅੱਤਵਾਦ ਪੰਜਾਬ ਦੇ ਵਿੱਚ ਉਗਰਬਾਦ ਫੇਰ ਹੋ ਰਿਹਾ ਚਾਹਾਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਕਰਕੇ ਪੰਜਾਬੀਆਂ ਨੂੰ ਖਾਸ ਕਰਕੇ ਸਿੱਖ ਕਮਿਊਨਿਟੀ ਟਾਰਗੇਟ ਕਰਦੀ ਹੈ ਤੇ ਇਸ ਦੇ ਬਦਲੇ ਸ਼੍ਰੋਮਣੀ ਕਮੇਟੀ ਜਾਂ ਫਿਰ ਖਾਸ ਕਰਕੇ ਪੰਜਾਬ ਸਰਕਾਰ ਨੂੰ ਉਸ ਉੱਤੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰਨਾ ਚਾਹੀਦਾ ਜਿਦੋਂ ਪੰਜਾਬ ਦੇ ਮਾਹੌਲ ਨੂੰ ਵਿਗਾੜਨ ਦੇ ਲਈ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਦੀ ਹੈ ਬਿਲਕੁਲ ਬਿਲਕੁਲ ਭਾਜੀ ਇਹਨਾਂ ਨੂੰ ਸਟੈਪ ਲੈਣਾ ਚਾਹੀਦਾ ਹੈ ਔਰ ਜਿੱਦਾਂ ਕਿ ਕੰਗਨਾ ਦੀ ਗੱਲ ਹੈ ਕੰਗਨਾ ਭਾਜੀ ਸ਼ੁਰੂ ਤੋਂ ਇਸ ਸਾਨੂੰ ਕਲਿਸਤਾਨੀ ਤੰਕਵਾਦੀ ਇਹ ਕਹਿੰਦੀ ਆਈ ਹੈ ਪਰ ਸਾਨੂੰ ਪਤਾ ਵੀ ਸਾਡਾ ਪੰਜਾਬ ਜਿਹੜਾ ਬਹੁਤ ਦੇਖੋ ਜਦੋਂ ਕਿਤੇ ਕੋਈ ਹੜ੍ਹ ਆ ਜਾਏ ਕੋਈ ਬਾੜ ਆ ਜਾਏ ਤਾਂ ਸਭ ਤੋਂ ਪਹਿਲਾਂ ਪੰਜਾਬ ਤੇ ਹੁਣ ਵੀ ਦੇਖੋ ਸ਼ਪੀਲਾ ਜੀ ਹੁਣ ਤੁਸੀਂ ਬਾਹਰ ਨਿਕਲੋਗੇ ਸ਼ਪੀਲਾ ਦੇ ਲੰਗਰ ਲੱਗੇ ਹੋਏ ਆ ਠੰਡੇ ਪਾਣੀਆਂ ਦੇ ਲੰਗਰ ਲੱਗੇ ਹੋਏ ਆ ਮੈਨੂੰ ਤਾਂ ਕਿਤੇ ਕੋਈ ਦਿਖਦਾ ਨਹੀਂ ਇਹੋ ਜਿਹਾ ਤੰਕਵਾਦ ਆ ਦੇਖੋ ਯੂਪੀ ਬਿਹਾਰ ਤੋਂ ਲੋਕ ਇੱਥੇ ਕੰਮ ਕਰਦੇ ਆ ਕੋਈ ਇਹਨਾਂ ਨੂੰ ਦਿੱਕਤ ਨਹੀਂ ਮੇਰੀ ਕੋਈ ਇੱਥੇ ਜਾਈਦਾ ਜਿਮ ਜਾਈਦਾ ਕੋਈ ਯੂਸ ਵਾਲਾ ਕੋਈ ਨਰੀਲ ਨਾਰੀਲ ਪਾਣੀ ਵਾਲਾ ਉਹਨੂੰ ਪੁੱਛੀ ਤਾਂ ਵੀ ਕਿੱਦਾਂ ਦਾ ਮਾਹੌਲ ਕਹਿੰਦੇ ਬਹੁਤ ਵਧੀਆ ਮਾਹੌਲ ਸਾਨੂੰ ਇੱਥੇ ਕੋਈ ਦਿੱਕਤ ਨਹੀਂ ਕੀ ਲੋਕ ਇੱਥੇ ਆ ਕੇ ਰਹਿ ਰਹੇ ਆਪਣਾ ਬਿਜ਼ਨਸ ਚਲਾ ਰਹੇ ਇਹ ਜੀ ਗੱਲ ਹੀ ਇਹ ਕੰਗਨ ਦਾ ਦਿਮਾਗ ਖਰਾਬ ਹੋਇਆ ਹੈ ਮੇਰੇ ਖਿਆਲ ਤੁਸੀਂ ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੋ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਜਿਵੇਂ ਤੁਸੀਂ ਸਾਡਾ ਪੰਜਾਬ ਹੈ ਪੰਜਾਬ ਦੀ ਜੇ ਇਹੋ ਜੀ ਬਦਨਾਮੀ ਕੋਈ ਕਰਦਾ ਬਾਹਰ ਜਾ ਕੇ ਤੇ ਉੱਤੇ ਕੇਸ ਜਾਂ ਜਿਹੜਾ ਵੀ ਬਣਦੀ ਕਾਰਵਾਈ ਜ਼ਰੂਰ ਸੀਐਮ ਭਗਵੰਤ ਮਾਨ ਨੂੰ ਵੀ ਕਹਿਣਾ ਚਾਹਾਂਗੇ ਜੇ ਪੰਜਾਬ ਨੂੰ ਕੋਈ ਬਦਨਾਮ ਕਰਦਾ ਐਦਾਂ ਕਿਉਂਕਿ ਝੂਠੀਆਂ ਖਬਰਾਂ ਪਾ ਕੇ ਪਹਿਲਾਂ ਹੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਤੇ ਇਹਦੇ ਤੇ ਜਿਹੜੀ ਵੀ ਵੱਡਾ ਐਕਸ਼ਨ ਹੋਣਾ ਚਾਹੀਦਾ ਕੰਗਨਾਰਾ ਨਾਲ ਤੇ ਉਹ ਧੰਨਵਾਦ ਜੀ ਪੰਜਾਬੀ ਲੋਕਾਂ ਦਾ ਤੁਸੀਂ ਸਮਾਂ ਕੱਢਿਆ ਥੈਂਕ ਯੂ ਵੈਰੀ ਮੱਚ ਥੈਂਕ ਯੂ ਜੀ ਵਾਈਕ ਜੀ ਦਾ ਖਲਸਾ ਵਾਈਕ ਜੀ ਦਾ ਫਟੋ